ਸ਼ਰੇਆਮ ਹਿੱਕ ਥਾਪੜ ਕੇ ਕਹਿੰਦੇ ਅਸੀਂ ਵੇਚਣਾ, ਆ ਜਾਓ ਇੱਧਰ।
ਪੰਜ ਛੇ ਘਰ ਆ ਜੀ, ਸ਼ਰੇਆਮ ਵੇਚਤੇ, ਉਂਗਲਾਂ ਤੇ ਉਹਨਾਂ ਦੇ ਨਾਂ ਜੀ। ਅਸੀਂ 4-5 ਮਹੀਨੇ ਅਸੀਂ ਧਰਨੇ ਲਾਈ ਰੱਖੇ ਆ। ਇਸ ਟਾਈਮ ਉਹਨਾਂ ਦੀ ਅੱਖ ਦੇ ਵਿੱਚ ਅਸੀਂ ਬੁਰੀ ਤਰ੍ਹਾਂ ਰੜਕਦੇ ਪਏ। ਜੇ ਉਹਨਾਂ ਨੂੰ ਕਿਤੇ ਕ/ਤ/ਲ ਮਾਫ ਹੋ ਜਾਏ ਤਾਂ ਸਾਡਾ ਚੌਂ ਪੰਜਾਂ ਜਣਿਆਂ ਦਾ ਪਹਿਲਾਂ ਚ ਕਰਨ ਉਹ।
ਅੱਛਾ।
ਹਾਂਜੀ, ਬਿਲਕੁਲ ਜੀ, ਕੋਈ ਸ਼ੱਕ ਨਹੀਂ ਇਹਦੇ 'ਚ ਜੀ। ਜੇ ਕੱਲ੍ਹ ਨੂੰ ਸਾਡਾ ਨੁਕਸਾਨ ਵੀ ਪਹੁੰਚਾਇਆ ਤੇ ਚੌਂ ਪੰਜਾਂ ਬੰਦਿਆਂ ਨੇ ਪਹੁੰਚਾਉਣਾ ਸਾਨੂੰ ਨੁਕਸਾਨ।
ਅੱਛਾ।
ਕੱਲ੍ਹ ਨੂੰ ਕੋਈ ਸਾਨੂੰ ਕੁਝ ਵੀ ਸਾਡੀ ਜਾਨ ਨੂੰ ਕੋਈ ਖਤਰਾ ਤੇ ਸਾਨੂੰ ਉਹਨਾਂ ਤੋਂ ਹੋਊਗਾ, ਕਿਉਂਕਿ ਅਸੀਂ ਉਹਨਾਂ ਦੀ ਅੱਖ ਦੇ ਵਿੱਚ ਪੂਰੇ ਰੜਕਦੇ ਆ, ਅਸੀਂ ਪੂਰੇ ਲਲਕਾਰੇ ਮਾਰਦੇ ਵੀ ਅਸੀਂ ਇਹ ਬੰਦ ਕਰਾਉਣਾ ਕਰਾਉਣਾ, ਉਹ ਆਂਹਦੇ ਅਸੀਂ ਵੇਚਣਾ ਵੇਚਣਾ।
ਅੱਛਾ, ਇੰਨੀ ਗੁੰਡਾਗਰਦੀ?
ਬਿਲਕੁਲ ਜੀ।
ਸ਼ਰੇਆਮ ਕਹਿੰਦੇ?
ਸ਼ਰੇਆਮ ਜੀ, ਸ਼ਰੇਆਮ, ਕੋਈ ਸ਼ੱਕ ਨਹੀਂ ਹੈਗਾ ਜੀ।
ਅੱਛਾ।
ਤਾਂ ਪਰਸੋਂ ਮੁੰਡਾ ਫੌਜੀ ਸੀ, ਰਿਟਾਇਰ ਹੋਇਆ, ਲੜਾਈ ਵੀ ਹੋਈ ਉਦਣ, ਪੂਰੀ ਗਾਲੀ ਗਲੋਚ ਉਹ ਕਰਦੇ ਰਹੇ ਜੀ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ।
ਤੁਹਾਡੇ ਪਿੰਡ ਉਹ ਲੱਗਾ ਨੀ ਗਾ ਜਿਹੜਾ ਉਹ ਮੇਲਾ ਜਿਹਾ ਲਾਉਂਦੇ ਯੁੱਧ ਨਸ਼ੇ
ਮੇਲਾ ਮੂਲਾ ਕੋਈ ਨਹੀਂ, ਉਹ ਸਾਰੇ ਪਖੰਡ ਆ ਜੀ।
ਅੱਛਾ।
ਬਿਲਕੁਲ ਸਭ ਪਖੰਡ ਆ ਜੀ, ਕੋਈ ਦਾ ਨਹੀਂ ਕੋਈ ਅਸਰ। ਇੱਥੇ ਐਮਐਲਏ ਸਾਹਿਬ ਵੀ ਆਇਆ, ਐਸਐਚਓ ਸਾਹਿਬ ਵੀ ਆਇਆ, ਐਸਐਸਪੀ ਦੇ ਕੋਲ ਅਸੀਂ ਉੱਥੇ ਫਿਰੋਜ਼ਪੁਰ ਗਏ ਸਾਹਿਬ ਬਹਾਦਰ ਕੋਲ। ਅਸੀਂ ਪੂਰਾ ਜ਼ੋਰ ਲਾਇਆ, ਮਾੜਾ ਜਿਹਾ ਉਹ ਗੋਂਗਲੂਆਂ ਨਾਲ ਮਿੱਟੀ ਝਾੜੀ ਆ ਜੀ, ਕੋਈ ਐਡੀ ਕੋਈ ਗੱਲਬਾਤ ਨਹੀਂ ਗੀ ਬਣੀ। ਅਸੀਂ ਬਿਲਕੁਲ ਦੁਖੀ, ਸਾਡੇ 15-15 ਸਾਲ ਦੇ ਬੱਚੇ ਆ ਜੀ, ਸਾਨੂੰ ਡਰ ਲੱਗਣ ਲੱਗ ਪਿਆ ਵੀ ਕਿਤੇ ਉਹ ਨਾ ਨਸ਼ੇ ਤੇ ਲੱਗ ਜਾਣ, ਵੀ ਅਸੀਂ ਆਪਦੀ ਜ਼ੋਰ ਲਾ ਕੇ ਪੂਰਾ ਪਿੰਡੋਂ ਕੱਢਣਾ ਨਸ਼ਾ।